ਮੇਰਾ ਨਾਂ ਪ੍ਰਗਟ ਸਿੰਘ, ਮੈਂ ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਜੀ, ਆਪਣੇ ਬਾਰੇ।
ਹਾਂਜੀ ਹਾਂਜੀ, ਆਪਾਂ ਐਕਸ ਸਰਵਿਸਮੈਨ ਆ। ਮੈਂ ਬੰਬੇ ਇੰਜੀਨੀਅਰ ਗਰੁੱਪ ਤੇ ਮੈਂ ਪਟਿਆਲੇ 7 ਸਾਲ ਨੌਕਰੀ, ਕੋਈ 7-8 ਸਾਲ ਕੀਤੀ ਆ। ਫਸਟ ਆਰਮਡ ਡਿਵ ਦੇ ਅੰਡਰ ਆਉਂਦੀ ਆ, ਆਰਮਡ ਇੰਜੀਨੀਅਰ 114 ਦੇ ਵਿੱਚ।
ਤੇ ਸਰ, ਜੋ ਇਹ ਮਾਮਲਾ ਪਟਿਆਲੇ ਦੇ ਵਿੱਚ ਤੁਹਾਡੇ ਵੀ ਧਿਆਨ ਚ ਆਇਆ ਹੋਣਾ, ਜਿਹੜਾ ਇੱਕ ਕਰਨਲ ਦੀ ਕੁੱਟਮਾਰ ਹੋਈ ਹੈ, ਕੀ ਕਹਿਣਾ ਚਾਹੁੰਦੇ ਤੁਸੀਂ ਇੱਥੇ?
ਕਹਿਣਾ ਅਸੀਂ ਤੇ ਇਹੀ ਕਹਿਣਾ ਚਾਹੁੰਦੇ ਆ ਵੀ ਬਹੁਤ ਮਾੜੀ ਗੱਲ ਹੋਈ ਆ। ਇੱਕ ਕਰਨਲ ਸਾਹਿਬ ਆ ਫੌਜ ਦਾ, ਸਾਰੀ ਯੂਨਿਟ ਦਾ ਕਮਾਂਡਰ ਆ, ਤੇ ਜੇ ਉਹਦੇ ਨਾਲ ਕੁੱਟਮਾਰ ਹੋ ਗਈ ਆ ਤੇ ਫਿਰ ਬਾਕੀ ਸਾਡੇ ਵਰਗੇ ਜਿਹੜੇ ਵਿਚਾਰੇ ਐਕਸ ਸਰਵਿਸਮੈਨ ਜਾਂ ਛੋਟਾ ਰੈਂਕ ਆ, ਉਹਨਾਂ ਦਾ ਤੇ ਫਿਰ ਬਹੁਤ ਮਾੜੀ ਹਾਲ ਹੋ ਜਾਣੀ। ਇਹ ਬਹੁਤ ਮੰਦਭਾਗੀ ਗੱਲ ਆ ਤੇ ਅਸੀਂ ਇਹਦੀ ਨਿਖੇਧੀ ਕਰਦੇ ਆ ਵੀ ਇਹ ਬਹੁਤ ਮਾੜੀ ਗੱਲ ਹੋਈ ਆ ਤੇ ਇਹ ਨਹੀਂ ਹੀ ਹੋਣੀ ਚਾਹੀਦੀ, ਤੇ ਜੇ ਹੋਈ ਆ ਤੇ ਇਹਨਾਂ ਨੂੰ ਪ੍ਰੋਪਰ ਸਜ਼ਾ ਮਿਲਣੀ ਚਾਹੀਦੀ ਹੈ।
ਚਾਹੋਗੇ?
ਬਿਲਕੁਲ ਬਿਲਕੁਲ, ਜਿਨ੍ਹਾਂ ਦੇ ਧਿਆਨ ਦੇ ਵਿੱਚ ਹੈ ਨਹੀਂਗਾ, ਵੇਖੋ ਆਪਣਾ ਫੇਸਬੁੱਕ ਤੇ ਲਾਈਵ ਚੱਲਣ ਡਿਆ, ਵੀਡੀਓ ਚੱਲਣ ਡਈ ਆ, ਵੀਡੀਓ ਵੇਖੋ, ਗੱਲਬਾਤ ਦਾ ਪਤਾ ਕਰੋ ਵੀ ਕੀ ਗੱਲ ਹੋ ਗਈ ਆ। ਤੇ ਅਸੀਂ ਜਿਸ ਤਰ੍ਹਾਂ ਧਰਨਾ ਲੱਗਾ, ਬਿਲਕੁਲ ਸਮਰਥਨ ਕਰਾਂਗੇ। ਜੇ ਸਾਨੂੰ ਇਧਰੋਂ ਤਰਨਤਾਰਨ ਨੂੰ ਜਾਣਾ ਪੈਂਦਾ ਤੇ ਅਸੀਂ ਉੱਥੇ ਵੀ ਅੰਮ੍ਰਿਤਸਰ, ਗੁਰਦਾਸਪੁਰ ਵਾਲੇ, ਇੱਧਰ ਫਿਰੋਜ਼ਪੁਰ ਵਾਲੇ ਸਾਰੇ ਇਕੱਠੇ ਹੋ ਕੇ ਆਵਾਂਗੇ ਜੇ ਮਸਲਾ ਹੱਲ ਨਹੀਂ ਹੁੰਦਾ। ਪਹਿਲੀ ਗੱਲ ਤੇ ਮਸਲਾ ਹੱਲ ਹੋ ਜਾਣਾ ਚਾਹੀਦਾ, ਇਹੋ ਜਿਹਾ ਕੋਈ ਮਸਲਾ ਨਹੀਂਗਾ ਵੀ ਜਿਹੜਾ ਹੱਲ ਨਹੀਂ ਹੁੰਦਾ।
ਜੀ, ਫਰਕ ਆ?
ਵੇਖੋ ਜੀ, ਜਿਹੜੇ ਖਤਰੇ ਵੇਖੇ ਆ ਆਰਮੀ ਨੇ, ਉਹ ਤੇ ਹੈ ਹੀ ਖਤਰੋਂ ਕੇ ਖਿਲਾੜੀ ਹੈ।
ਜੀ ਜੀ
ਕਿਉਂਕਿ ਉਹਨਾਂ ਨੇ ਬਾਰਡਰ ਤੇ ਰਹਿਣਾ, ਉਹਨਾਂ ਦਾ ਕੰਮ ਆ ਵੀ ਦੂਸਰੇ ਦੇਸ਼ ਦਾ ਬੰਦਾ ਨਾ ਕੋਈ ਆਡੇ ਇੰਟਰ ਕਰਕੇ ਤੇ ਸਾਡੇ ਦੇਸ਼ ਦੇ ਵਿੱਚ ਕੋਈ ਇੰਟਰਫੀਰੈਂਸ ਨਾ ਕਰ ਸਕੇ, ਜਾਂ ਮਤਲਬ ਵੀ ਕੋਈ ਵੀ ਇਹੋ ਜਿਹੀ ਗਤੀਵਿਧੀ ਨਾ ਕਰ ਸਕੇ ਵੀ ਜਿਹੜਾ ਸਾਡੇ ਭਰੋਸੇ ਤੇ ਸਾਰਾ ਦੁਨੀਆ ਸੁੱਤੀ ਆ ਤੇ ਉਹ ਵਿਚਾਰੇ ਸੁੱਤੇ ਮਤਲਬ ਵੀ ਜਾਗਣ। ਰਹੀ ਗੱਲ ਪੰਜਾਬ ਪੁਲਿਸ ਦੀ, ਪੰਜਾਬ ਪੁਲਿਸ ਦਾ ਤੇ ਇਸ ਤਰ੍ਹਾਂ ਵੇਖੋ ਜੀ, ਇਹਨਾਂ ਦਾ ਹੱਥ 'ਚ ਸਿਰਫ ਪੰਜਾਬ, ਪੰਜਾਬ, ਇੱਕੋ ਸਟੇਟ ਪੰਜਾਬ। ਇਹਨਾਂ ਨੇ ਪੰਜਾਬ ਨੂੰ ਵੇਖਣਾ ਹੈ ਵੀ ਪੰਜਾਬ ਨੂੰ ਕਿਵੇਂ ਚਲਾਉਣਾ, ਪੰਜਾਬ ਨੂੰ ਸਾਂਭਣਾ, ਜਿਹੜੀ ਵੀ ਮਤਲਬ ਸੁਰੱਖਿਆ ਦਾ ਪ੍ਰਬੰਧ ਹੈ ਜਿਹੜਾ ਇਹ ਪੰਜਾਬ ਦਾ ਵਾ, ਤੇ ਇਹਨਾਂ ਦਾ ਸਿਰਫ ਪੰਜਾਬ ਦਾ ਵਾ, ਤੇ ਜਿਹੜਾ ਆਰਮੀ ਦਾ ਉਹਨਾਂ ਦਾ ਪੂਰੇ ਦੇਸ਼ ਦਾ ਵਾ।
ਜੀ, ਕਰਨਲ ਰੈਂਕ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ?
ਕਰਨਲ ਰੈਂਕ ਦੀ ਜ਼ਿੰਮੇਵਾਰੀ ਵੇਖੋ ਜੀ, ਕਰਨਲ ਸਾਹਿਬ ਇੱਕ ਯੂਨਿਟ ਦੇ ਕਮਾਂਡਰ ਹੁੰਦੇ ਆ। ਉਹ ਸਾਰੀ ਯੂਨਿਟ ਨੂੰ ਵੇਖਦੇ ਆ, ਸਾਰੀ ਯੂਨਿਟ ਨੂੰ ਉਹਨਾਂ ਨੇ ਕੀ ਕਰਨਾ, ਕਦੋਂ, ਮਤਲਬ ਵੀ ਕਿੱਥੇ ਲੈ ਕੇ ਜਾਣਾ, ਕੀ ਕਰਨਾ, ਆਰਡਰ ਜੋ ਵੀ ਉਹ ਕਰਨਲ ਸਾਹਿਬ ਦਾ ਹੀ ਚੱਲਦਾ। ਕਰਨਲ ਹੀ ਕਰਤਾ ਧਰਤਾ, ਮਾਂ ਬਾਪ ਯੂਨਿਟ ਦਾ ਕਰਨਲ ਹੀ ਹੁੰਦਾ ਜੀ।
ਜੀ, ਤਾਂ ਜਿਹੜੀ ਕਰਨਲ ਦੀ ਕੁੱਟਮਾਰ ਕਰਨੀ ਤੇ ਫਿਰ ਆਮ ਲੋਕਾਂ ਨੂੰ ਕੀ ਇਨਸਾਫ ਮਿਲੂਗਾ ਪੁਲਿਸ ਤੋਂ ਜੇ ਕਰਨਲ ਦੀ ਕੁੱਟਮਾਰ ਹੋ ਗਈ ਤੇ?
ਇਨਸਾਫ ਕਿੱਥੋਂ ਮਿਲਣਾ? ਕੋਈ ਵੀ ਨਹੀਂ, ਕੋਈ ਮਤਲਬ ਹੀ ਨਹੀਂ ਰਹਿ ਗਿਆ ਇਨਸਾਫ ਦਾ। ਜਦੋਂ ਕਰਨਲ ਦੀ ਕੁੱਟਮਾਰ ਹੋ ਗਈ ਹੈ ਤੇ ਬਾਕੀਆਂ ਤੋਂ ਆਪਾਂ ਕੀ ਆਸ ਰੱਖਦੇ ਕਿ ਬਾਕੀਆਂ ਨੂੰ ਕੀ ਕੀ ਹੋਊਗਾ? ਆਪਾਂ ਵੇਖਦੇ ਹਾਂ ਕਿ ਕੀ ਕਿਸਾਨਾਂ ਤੇ ਲਾਠੀਬਾਜੀ, ਫਲਾਨਾ ਢਮਕਾਨਾ ਹੋਣ ਡਿਆ, ਤੇ ਹੋ ਸਕਦਾ ਵੀ ਸ਼ਾਇਦ ਉਹ ਇਹ ਹੌਸਲਾ ਵੱਧਦਾ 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 ਇਹਨਾਂ ਦਾ ਇਸੇ ਤੋਂ ਹੀ ਵੱਧ ਗਿਆ ਵੀ ਜੇ ਕੋਈ ਕਿਸਾਨ ਆਹੀ ਕਦੀ ਮਾਸਟਰ ਕੁੱਟਤੇ, ਕਦੀ ਫਲਾਨਾ ਕਿਸਾਨ ਕੁੱਟਤੇ, ਤੇ ਉਹਨਾਂ ਇਹੀ ਸੋਚਦੇ ਹੋਣਗੇ ਵੀ ਇਹ ਅਫਸਰ ਹੈ ਤਾਂ ਸਾਨੂੰ ਕੀ ਕਰ ਲੂਗਾ।
ਜੀ ਜੀ
ਕਿਉਂਕਿ ਉਹ ਡਿਊਟੀ, ਉਹ ਆਪਣਾ ਛੁੱਟੀ ਤੇ ਸੀ ਉਸ ਟਾਈਮ, ਨਾ ਤਾਂ ਉਹਦੇ ਕੋਲ ਕੋਈ ਹਥਿਆਰ ਆ, ਨਾ ਕੋਈ ਵੈਪਨ ਆ, ਤੇ ਕਰਨਲ ਜਿਹੜਾ ਬੰਦਾ ਹੈ ਉਹ ਵਿਚਾਰਾ ਬੁੱਢਾ ਹੋਇਆ ਹੁੰਦਾ।
ਬੁੱਢਾ ਹੋਇਆ ਹੁੰਦਾ, ਉਹ ਮੁੰਡਿਆਂ ਨਾਲ ਲੜਨ ਜੋਗਾ ਥੋੜ੍ਹੀ ਆ ਵੀ ਇੱਦਾਂ ਮੁੰਡਿਆਂ ਨਾਲ। ਹੁਣ ਜੇ ਮੁੰਡਿਆਂ ਨਾਲ ਲੜਨ ਵੀ ਜੋਗਾ ਤਾਂ ਉਹਨੂੰ ਪੰਜ ਛੇ ਪੁਲਿਸ ਵਾਲੇ ਪੈ ਜਾਣਗੇ, ਉਹ ਇਕੱਲਾ ਕੀ ਕਰੂਗਾ? ਕੁਛ ਨਹੀਂ ਕਰ ਸਕਦਾ ਉਹ।
ਇਹ ਕਹਿੰਦੇ ਅਸੀਂ ਐਨਕਾਊਂਟਰ ਸਪੈਸ਼ਲ ਆ, ਕੀ ਕਹਿਣਾ ਚਾਹੋਗੇ?
ਐਨਕਾਊਂਟਰ ਸਪੈਸ਼ਲ, ਚਲੋ ਮੈਂ ਨਹੀਂ ਕਹਿੰਦਾ ਵੀ ਹੋਣਗੇ, ਐਨਕਾਊਂਟਰ ਰੋਜ਼ ਹੀ ਕਰਦੇ ਆ, ਬੜੀਆਂ ਖਬਰਾਂ ਆਉਂਦੀਆਂ, ਤੇ ਪਰ ਐਨਕਾਊਂਟਰ ਜਿਹੜਾ ਆਪਾਂ ਫੌਜ ਦਾ ਹੀ ਕਰਨਾ, ਜਿਹੜਾ ਕੋਈ ਗਲਤੀ ਕਰਦਾ ਉਹਦਾ ਐਨਕਾਊਂਟਰ ਹੋਣਾ ਚਾਹੀਦਾ ਨਾ। ਤੇ ਪਰ ਜਿਹਨੂੰ ਮਰਜ਼ੀ ਆਪਾਂ ਧਮਕੀ ਦੇ ਦੇਣੀ ਵੀ ਐਨਕਾਊਂਟਰ ਸਪੈਸ਼ਲ ਆ, ਤੇਰਾ ਵੀ ਐਨਕਾਊਂਟਰ ਕਰ ਦਾਂਗੇ, ਤੇ ਕਰ ਦਿੰਦੇ, ਫਿਰ ਉਹਨੂੰ ਵਿਚਾਰੇ ਨੂੰ ਹਸਪਤਾਲ ਕਿਉਂ ਪਹੁੰਚਾਇਆ? ਸਿੱਧਾ ਐਨਕਾਊਂਟਰ ਹੀ ਕਰਦੇ, ਸਿਆਪਾ ਤਾਂ ਨਿਬੜਦਾ ਇੱਕ, ਕਿਸੇ ਪਾਸੇ ਗੱਲ ਲੱਗਦੀ। ਐਨਕਾਊਂਟਰ ਕਰਦੇ ਤੇ ਚਲੋ ਪਤਾ ਲੱਗਦਾ। ਤੇ ਨਾਲੇ ਆ ਜਿਹੜੀ ਆਰਮੀ ਸੁੱਤੀ ਪਈ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਜਿਹੜੀ ਆਰਮੀ ਦੇ ਐਨਕਾਊਂਟਰ ਪੁਲਿਸ ਕਰਨ ਲੱਗ ਪਈ ਹੈ। ਕਰਨ ਤਾਂ ਕਰ ਦਿੰਦੇ, ਫਿਰ ਐਡੀ ਕਿਹੜੀ ਗੱਲ ਆ? ਇੰਨੇ ਜੇ ਐਨਕਾਊਂਟਰ ਕਰਨ ਡਏ ਤਾਂ ਉਹਦਾ ਵੀ ਕਰ ਦਿੰਦੇ ਕਰਨਲ ਦਾ। ਤੇ ਨਾਲੇ ਆ ਜਿਹੜੀ ਆਰਮੀ ਸੁੱਤੀ ਪਈ, ਇਹਨਾਂ ਨੂੰ ਪਤਾ ਲੱਗ ਜਾਂਦਾ। ਐਕਸ ਸਰਵਿਸਮੈਨ ਵਿਚਾਰੇ ਜਾਗ ਪਏ ਆ ਵੀ ਗੁੱਸਾ ਆ ਗਿਆ ਵੀ ਸਾਡੇ ਮਤਲਬ ਵੀ ਸਾਹਿਬ ਨੂੰ ਕੁੱਟਿਆ, ਸਾਡੇ ਸਾਹਿਬ ਨੂੰ ਆਹ ਗੱਲ ਹੋ ਗਈ ਆ। ਤੇ ਇਹਨਾਂ ਨੂੰ ਕੋਈ ਪਤਾ ਨਹੀਂ ਕਿਉਂ, ਕੀ ਗੱਲ ਆ ਵੀ ਸਿਹਤ ਤੇ ਅਸਰ ਹੀ ਨਹੀਂ ਹੋਇਆ। ਐਨਕਾਊਂਟਰ ਤੇ ਇਹਨਾਂ ਦਾ ਐਨਕਾਊਂਟਰ ਤੇ ਆਰਮੀ ਦੇ ਐਨਕਾਊਂਟਰ ਦਾ ਫਰਕ ਆ। ਇਹ ਤਾਂ ਐਨਕਾਊਂਟਰ ਕਹਿੰਦੇ ਕਰ ਦਾਂਗੇ, ਅਸੀਂ ਐਨਕਾਊਂਟਰ ਕਰ ਦਾਂਗੇ, ਲੱਤ 'ਚ ਗੋਲੀ ਮਾਰਾਂਗੇ, ਬਾਂਹ 'ਚ ਮਾਰਾਂਗੇ। ਉਧਰ ਇੱਕ ਵਾਰੀ ਬਾਰਡਰ ਤੇ ਜਾ ਕੇ ਵੇਖਣਾ ਐਨਕਾਊਂਟਰ ਹੁੰਦਾ ਕੀ ਆ, ਫੇਰ ਪਤਾ ਲੱਗਦਾ। ਉਧਰ ਜਦੋਂ ਪਾਕਿਸਤਾਨ ਦੇ ਬਲੋਚ ਆਉਂਦੇ ਨਾ ਤੇ ਆਪਣੇ ਵਰਗਿਆਂ ਨੂੰ ਕੱਛ ਦੇ ਵਿੱਚ ਚੜ੍ਹਾ ਕੇ ਤੁਰ ਪੈਂਦੇ, ਐਡੇ ਐਡੇ ਤਕੜੇ ਬਲੋਚ ਆ, ਇਸ ਤਰ੍ਹਾਂ ਕੱਛ ਚੜ੍ਹਾ ਕੇ ਆਰਮੀ ਵਾਲਿਆਂ ਨੂੰ ਲੈ ਜਾਂਦੇ ਉਹ, ਤੇ ਉੱਥੇ ਪਤਾ ਲੱਗਦਾ ਐਨਕਾਊਂਟਰ ਦਾ। ਉੱਥੇ ਜਾਣ ਭਲਾ ਐਨਕਾਊਂਟਰ ਕਰਨ, ਬਲੋਚ ਆ ਜਿਹੜੇ, ਉਹਨਾਂ ਨਾਲ ਪਤਾ ਲੱਗੇ ਇਹਨਾਂ ਦਾ ਵੀ ਐਨਕਾਊਂਟਰ ਹੁੰਦਾ ਕੀ ਆ। ਫੇਰ ਇਹਨਾਂ ਨੂੰ ਪਤਾ ਲੱਗੇ ਐਨਕਾਊਂਟਰ ਕੀ ਆ ਤੇ ਫੌਜ ਦਾ ਕੀ ਕੰਮ ਹੈ ਤੇ ਇਹਨਾਂ ਦਾ ਕੀ ਐਨਕਾਊਂਟਰ ਪੁਲਿਸ ਦਾ, ਪੁਲਿਸ ਵਾਲੇ ਕਿਵੇਂ ਫੌਜੀਆਂ ਦਾ ਐਨਕਾਊਂਟਰ ਕਰਦੇ ਆ।
ਰਾਏ ਜ਼ਰੂਰ ਦੱਸਿਓ।
ਖਤਰਿਆਂ ਦੇ ਵੇਖੋ ਜੀ, ਇੱਕ ਤੇ RR ਆ। ਜੀ। ਜੰਮੂ ਕਸ਼ਮੀਰ 'ਚ ਕਿੰਨਾ ਜ਼ਿਆਦਾ ਮਤਲਬ ਵੀ ਹੈਗਾ ਵਾ ਉੱਥੇ ਮਿਲੀਟੈਂਸੀ ਤੇ ਮਾਰੀ ਜਾਂਦੇ ਉਹਨੂੰ, ਉਹ ਮਰੀ ਜਾਂਦਾ, ਉਹਨੂੰ ਮਾਰੀ। ਸਭ ਤੋਂ ਵੱਡਾ ਖਤਰਾ ਅੱਜ ਦੀ ਤਰੀਕ 'ਚ ਉਹ ਆ। ਤੇ ਉੱਥੇ ਕੀ ਹਾਲਾਤ ਬਣ ਰਹੇ ਆ ਤੇ ਉੱਥੇ ਇਹ ਜਾਣ ਭਲਾ, ਇਹਨਾਂ ਨੂੰ ਪਤਾ ਲੱਗੇ ਪੁਲਿਸ ਵਾਲਿਆਂ ਨੂੰ ਵੀ ਕੀ ਹਿਸਾਬ ਕਿਤਾਬ ਆ, ਜਾ ਕੇ ਵੇਖਣ। ਨਾਲੇ ਐਨਕਾਊਂਟਰ ਸਪੈਸ਼ਲਿਸਟ ਉੱਥੇ ਜਾਣ ਤੇ ਪਤਾ ਲੱਗੇ ਉੱਥੇ ਮਿਲੀਟੈਂਸੀ ਦੇ ਕੀ ਕਰ ਰਹੀ ਆ ਤੇ ਕੀ ਹੋ ਰਿਹਾ ਵਾ। ਤੇ ਇੱਥੇ ਬਈ ਕਿ ਮਤਲਬ ਐਨਕਾਊਂਟਰ ਕਰਤਾ ਜਾਂ ਕਿਸ ਤਰ੍ਹਾਂ। ਬਾਕੀ ਜਿਹੜੀ ਇਹ ਤੇ ਰਹਿ ਗਿਆ ਆਪਣੇ ਦੇਸ਼ ਦੀ ਗੱਲ, ਸਭ ਤੋਂ ਵੱਡਾ ਖਤਰਾ ਬਾਰਡਰ ਤੇ ਆ। ਬਾਰਡਰ ਦੇ ਉੱਤੇ ਜਦੋਂ ਲੜਾਈ ਲੱਗਦੀ, ਉਦੋਂ ਨਹੀਂ ਫਿਰ ਮਾਵਾਂ ਪੁੱਤ ਨਹੀਂ ਸਾਂਭਦੀਆਂ, ਸਿੱਧੀਆਂ ਗੋਲੀਆਂ ਵੱਜਦੀਆਂ, ਐਨਕਾਊਂਟਰ ਨਹੀਂ ਹੁੰਦੇ ਵੀ ਲੱਤ 'ਚ ਬਾਂਹ 'ਚ ਮਾਰਾਂਗੇ। ਉੱਥੇ ਤੇ ਫਿਰ ਜਿਹਦੀ ਉਹਨਾਂ ਨੇ ਮਾਂ ਦਾ ਦੁੱਧ ਪੀਤਾ, ਆਂਹਦੇ ਹੁੰਦੇ ਨਾ, ਮਾਂ ਦਾ ਦੁੱਧ ਪੀਤਾ ਜਿਹਨੇ ਪਿਆਇਆ, ਫਿਰ ਉੱਥੇ ਉਹ ਲੌਂਗਾਂ ਵਾਲੇ ਪੋਸਟ ਤੇ ਵੇਖੀ ਨਾ ਬਾਰਡਰ ਫਿਲਮ, ਬਾਰਡਰ ਫਿਲਮ 'ਚ ਕੀ ਹੋਇਆ ਸੀ? ਉਹਨੂੰ ਮੇਜਰ ਆਪਣਾ ਸਨੀ ਦਿਓਲ ਨੇ ਜਿਹਦਾ ਕੀਤਾ ਰੋਲ, ਤੇ ਉਹਨੂੰ ਉਹਨਾਂ ਪਾਕਿਸਤਾਨ ਵਾਲਿਆਂ ਕਹਿ ਤਾ ਸੀ ਵੀ ਭੱਜ ਜਾ, ਤੇਰੇ ਕੋਲ ਫੌਜ ਘੱਟ ਆ ਤੇ ਜਾ ਨਿਕਲ ਜਾ, ਤੇ ਕੁਲਦੀਪ ਸਿੰਘ ਨੂੰ ਵੀ ਭੱਜ ਜਾ ਇੱਥੋਂ ਤੈਨੂੰ, ਤੇ ਉਹ ਆਂਹਦਾ ਸੀ ਵੀ ਉਹਨੂੰ ਪਿੱਛੋਂ ਵੀ ਆਰਡਰ ਆ ਗਿਆ ਸੀ ਵੀ ਪੋਸਟ ਛੱਡ ਕੇ ਆ ਜਾਓ, ਤੇ ਉਹਨੇ ਆਖਿਆ ਨਹੀਂ, ਜਿੰਨੇ ਜਾਣੇ ਉਹਨਾਂ ਨੇ ਧੁੱਕੀ ਮੇਲਤੀ ਤੇ ਉਹ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇ ਕੇ ਉਹ ਲੌਂਗਾਂ ਵਾਲੇ ਪੋਸਟ ਤੇ ਇੱਕੋ ਮੇਜਰ ਕੁਲਦੀਪ ਸਿੰਘ ਨੇ ਉਹਨਾਂ ਦੇ ਪਾਕਿਸਤਾਨ ਦਾ ਮੂੰਹ ਤੋੜਤਾ ਸੀ। ਇਹ ਹੁੰਦੇ ਐਨਕਾਊਂਟਰ, ਇਹਨਾਂ ਨੂੰ ਕਹਿੰਦੇ ਐਨਕਾਊਂਟਰ ਆ। ਆਹ ਕਿਹੜਾ ਐਨਕਾਊਂਟਰ ਆ?
ਕਿਸੇ ਨੂੰ ਜਾਇਜ਼ ਫੜ ਲਿਆ, ਕਿਸੇ ਨੂੰ ਨਜਾਇਜ਼ ਫੜ ਲਿਆ, ਕਿਸੇ ਦੇ ਲੱਤ 'ਚ ਗੋਲੀ ਮਾਰਤੀ, ਕਿਸੇ ਦੇ ਬਾਂਹ 'ਚ ਮਾਰ, ਕਿਸੇ ਦੀ ਪੱਗ ਲਾਹ ਕੇ ਵਾਲ ਪੁੱਟ ਤੇ, ਇਹ ਐਨਕਾਊਂਟਰ ਆ? ਉਹ ਹੁੰਦੇ ਨੇ ਐਨਕਾਊਂਟਰ। ਪਾਕਿਸਤਾਨ ਮੂੰਹ ਨਹੀਂ ਚੁੱਕਦਾ, ਚੁੱਕੇ ਹੈ ਭਲਾ।
ਕੀ ਕਹਿਣਾ ਚਾਹੋਗੇ ਐਂਡ ਵਿੱਚ?
ਇਨਸਾਫ ਮਿਲਣਾ ਚਾਹੀਦਾ ਸਾਡੇ ਹਿਸਾਬ ਨਾਲ ਤੇ ਜੋ ਇਹਨਾਂ ਨੇ ਕੀਤਾ ਹੈ ਨਾ, ਇਹਨਾਂ ਨੂੰ ਨੌਕਰੀ ਤੋਂ ਲਾਹ ਕੇ ਤੇ ਜੇਲ੍ਹ ਭੇਜਣਾ ਚਾਹੀਦਾ। ਇਹ ਆ ਸਾਡਾ ਰੋਸ ਤੇ ਐਕਸ ਸਰਵਿਸਮੈਨਾਂ ਦਾ। ਬਾਕੀ ਉਹਨਾਂ ਦੀ ਪਤਨੀ ਮੇਮ ਸਾਹਿਬ ਕੀ ਕਹਿੰਦੀ ਆ, ਉਹ ਉਹਨਾਂ ਤੇ ਡਿਪੈਂਡ ਕਰਦਾ ਵੀ ਉਹ ਕੀ ਚਾਹੁੰਦੇ ਆ, ਇਹਨਾਂ ਨੂੰ ਕੀ ਮੰਗ ਕਰਦੇ ਆ ਵੀ ਜੇਲ੍ਹ ਭੇਜਣਾ ਜਾਂ ਇਹਨਾਂ ਨੂੰ ਨੌਕਰੀ ਤੋਂ ਲੁਹਾਉਣਾ ਜਾਂ ਮਾਫ ਕਰਨਾ, ਇਹ ਉਹ ਮੇਮ ਸਾਹਿਬ ਡਿਸਾਈਡ ਕਰਨਗੇ। ਤੇ ਅਸੀਂ ਵੀ ਤੁਹਾਡੇ ਚੈਨਲ ਰਾਹੀਂ ਉਹਨਾਂ ਨੂੰ ਕਹਿੰਦੇ ਆ ਵੀ ਕਿਸੇ ਗੱਲ ਦੀ ਮਤਲਬ ਤੁਸੀਂ ਪਰੇਸ਼ਾਨੀ ਨਹੀਂ ਲੈਣੀ। ਅਸੀਂ ਇੱਧਰ ਅੰਮ੍ਰਿਤਸਰ ਤਰਨਤਾਰਨ ਦੇ, ਤੁਸੀਂ ਹੁਕਮ ਕਰੋ, ਅਸੀਂ ਆ ਜਾਵਾਂਗੇ। ਏਦਾਂ ਅਸੀਂ ਵੀ ਆਵਾਂਗੇ ਸਾਰੇ, ਤੇ ਜੋ ਤੁਸੀਂ ਕਹੋਗੇ, ਤੁਸੀਂ ਜੋ ਕਹੋਗੇ ਉਹੀ ਹੋਊਗਾ। ਅਸੀਂ ਤੇ ਡਟੇ ਆ ਤੇ ਡਟਾਂਗੇ ਜਦੋਂ ਤੱਕ, ਜੋ ਵੀ ਹੋਇਆ ਸਾਡੇ ਤੋਂ ਕਰਾਂਗੇ, ਜਿੱਥੋਂ ਤੱਕ ਕਰਨਾ ਪਿਆ ਕਰਾਂਗੇ। ਤੇ ਬਾਕੀ ਮੇਮ ਸਾਹਿਬ ਅਗਾੜੀ ਆਪਾਂ ਤੁਹਾਡੇ